ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅੱਗੇ ਸਾਖੀ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਅਵਤਾਰ ਅਵਤਾਰ ਬਾਬਾ ਬੁੱਢਾ ਜੀ ਦੇ ਬਚਨਾਂ ਦੇ ਸੱਚ ਹੋਣ ਦਾ ਸਮਾਂ ਨੇੜੇ ਆ ਗਿਆ। ਵਰ ਪ੍ਰਾਪਤੀ ਤੋਂ ਬਾਅਦ ਮਾਤਾ ਗੰਗਾ ਜੀ ਆਈਆਂ ਸੰਗਤਾਂ ਦੀ ਆਪਣੇ ਹੱਥੀਂ ਸੇਵਾ ਕਰਦੇ ਤੇ ਗੁਰਬਾਣੀ ਦਾ ਪਾਠ ਬੜੇ ਪ੍ਰੇਮ ਨਾਲ ਕਰਦੇ। ਬਾਬਾ ਜੀ ਦੇ ਵਰ ਨਾਲ ਮਾਤਾ ਜੀ ਦੀ ਕੁੱਖ ਵਿੱਚ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ। ਇਸ ਖ਼ਬਰ ਨਾਲ ਸਾਰੇ ਪਰਿਵਾਰ ਵਿੱਚ ਤੇ ਸੰਗਤ ਵਿੱਚ ਪ੍ਰਸੰਨਤਾ ਛਾ ਗਈ। ਜਿੱਥੇ ਸਿੱਖ ਸੰਗਤਾਂ ਇਸ ਖੁਸ਼ਖਬਰੀ ਨਾਲ ਪ੍ਰਸੰਨ ਹੋ ਰਹੀਆਂ ਸਨ, ਉੱਥੇ ਪ੍ਰਿਥੀ ਚੰਦ ਤੇ ਕਰਮੋ ਦੇ ਹਿਰਦੇ ਦੁਖੀ ਹੋ ਗਏ ਸਨ। ਉਹ ਦੋਵੇਂ ਹੁਣ ਹਰ ਵੇਲੇ ਈਰਖਾ ਵੱਸ ਹੋਏ ਮੰਦੇ ਬਚਨ ਬੋਲਦੇ ਰਹਿੰਦੇ ਸਨ। ਘਰ ਵਿੱਚ ਹਰ ਵੇਲੇ ਕਲੇਸ਼ ਦਾ ਵਾਤਾਵਰਨ ਬਣਿਆ ਰਹਿੰਦਾ ਸੀ। ਇਸ ਹਰ ਵੇਲੇ ਦੀ ਕਲਾ-ਕਲੇਸ਼ ਤੋਂ ਬਚਣ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਿਚਾਰ ਕੀਤਾ ਕਿ ਕੁਝ ਸਮਾਂ ਅੰਮ੍ਰਿਤਸਰ ਤੋਂ ਬਾਹਰ ਕਿਸੇ ਹੋਰ ਥਾਂ 'ਤੇ ਜਾ ਕੇ ਰਹਿ ਜਾਏ। ਸੋ ਇਸ ਵਿਚਾਰ ਅਨੁਸਾਰ ਸਤਿਗੁਰੂ ਜੀ ਅੰਮ੍ਰਿਤਸਰ ਤੋਂ ਪੰਜ ਮੀਲ ਦੂਰ ਵਡਾਲੀ ਨਗਰ ਵਿੱਚ ਮਾਤਾ ਗੰਗਾ ਜੀ ਆਪ ਨੂੰ ਆਪਣੇ ਨਾਲ ਲੈ ਕੇ ਜਾ ਟਿਕੇ। ਵਡਾਲੀ ਨਗਰ ਦੀਆਂ ਸਿੱਖ ਸੰਗਤਾਂ ਨੇ ਗੁਰੂ ਸਿੱਖ ਸੰਗਤਾਂ ਨੇ ਸੰਗਤਾਂ ਨੇ ਦਾ ਬੜਾ ਵਡਾਲੀ ਨਗਰ ਦੀਆਂ ਸਿੱਖ ਸੰਗਤਾਂ ਨੇ ਦਾ ਬੜਾ ਸਵਾਗਤ ਤੇ ਸੇਵਾ ਕੀਤੀ ਤੇ ਆਪਣੇ ਵੱਡੇ ਭਰਾ ਜਾਣੇ ਜੋ ਸਤਿਗੁਰੂ ਜੀ ਪਰਿਵਾਰ ਸਹਿਤ ਇਸ ਨਗਰ ਵਿੱਚ ਆ ਵੱਸੇ ਹਨ। ਸਤਿਗੁਰੂ ਜੀ ਦਾ ਇਸ ਪਿੰਡ ਵਿੱਚ ਨਿਵਾਸ ਸੁਣ ਕੇ ਸਭ ਸੰਗਤ ਇੱਥੇ ਹੀ ਆਉਣ ਲੱਗ ਪਈਆਂ। ਹਰ ਸਮੇਂ ਪਿੰਡ ਵਿੱਚ ਮੇਲਾ ਲੱਗਾ ਰਹਿੰਦਾ। ਛੇ ਹਾੜ ਸੰਮਤ ਸੋਲਾਂ ਸੌ ਬਵੰਜਾ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਪਿੰਡ ਵਡਾਲੀ ਵਿਖੇ ਹੋਇਆ। ਸਾਹਿਬਜ਼ਾਦਾ ਜੀ ਦਾ ਜਨਮ ਸੁਣ ਕੇ ਬੇਅੰਤ ਸੰਗਤਾਂ ਦਰਸ਼ਨ ਕਰਨ ਲਈ ਵਡਾਲੀ ਪਹੁੰਚ ਗਈਆਂ। ਬੜੀਆਂ ਖੁਸ਼ੀਆਂ ਕੀਤੀਆਂ ਗਈਆਂ। ਬਾਬਾ ਬੁੱਢਾ ਜੀ ਬੀੜ ਤੋਂ ਗੁਰੂ ਕੇ ਵਡਾਲੀ ਆਏ। ਬਾਬਾ ਜੀ ਨੇ ਸਾਹਿਬਜ਼ਾਦਾ ਜੀ ਦੇ ਜਨਮ ਦੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀ ਨੂੰ ਵਧਾਈ ਦਿੱਤੀ ਤੇ ਬਾਲਕ ਜੀ ਦੀ ਦੀਰਘ ਆਯੂ ਦੀ ਅਰਦਾਸ ਕੀਤੀ। ਅੰਦਰ ਜਾ ਕੇ ਬਾਬਾ ਜੀ ਨੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਕੀਤੇ। ਆਪ ਨੇ ਸਾਹਿਬਜ਼ਾਦਾ ਜੀ ਦਾ ਨਾਮ ਹਰਗੋਬਿੰਦ ਰੱਖਿਆ।
ਅਤੇ ਕਿਹਾ ਕਿ ਬਾਬਾ ਜੀ, ਇਹ ਸਭ ਤੁਹਾਡੀ ਹੀ ਕਿਰਪਾ ਹੈ, ਆਪ ਦੇ ਵਰ ਨਾਲ ਹੀ ਬਾਲਕ ਨੇ ਜਨਮ ਲਿਆ ਹੈ। ਭਾਈ ਗੁਰਦਾਸ ਜੀ ਨੇ ਵੀ ਬਾਬਾ ਜੀ ਦੀ ਉਪਮਾ ਕਰਕੇ ਕਿਹਾ ਕਿ ਬਾਬਾ ਜੀ, ਆਪ ਧੰਨ ਹੋ ਜਿਨ੍ਹਾਂ ਨੇ ਹੁਣ ਤੱਕ ਪੰਜ ਗੁਰੂ ਸਾਹਿਬ ਦੇ ਦਰਸ਼ਨ ਤੇ ਸੇਵਾ ਕਰਕੇ ਪੂਰਨ ਆਨੰਦ ਪ੍ਰਾਪਤ ਕੀਤਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦੇ ਦੇ ਜਨਮ ਦੀ ਖੁਸ਼ੀ ਵਿੱਚ ਇਲਾਕੇ ਦੀ ਲੋੜ ਨੂੰ ਵੇਖਦਿਆਂ ਹੋਇਆਂ ਪਿੰਡ ਵਿੱਚ ਵਡਾਲੀ ਦੀ ਜੂਹ ਵਿੱਚ ਇੱਕ ਵੱਡਾ ਖੂਹ ਲਵਾਇਆ, ਜਿਸ ਖੂਹ 'ਤੇ ਆਪ ਨੇ ਛੇ ਮੱਲ੍ਹਾਂ ਚਲਾਈਆਂ, ਜਿਸ ਕਰਕੇ ਇਸ ਸਥਾਨ ਦਾ ਨਾਂ ਛੇਹਰਟਾ ਪ੍ਰਸਿੱਧ ਹੋਇਆ। ਇਸ ਜਗ੍ਹਾ ਹੁਣ ਇੱਕ ਬੜਾ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜਿਹੜੀ ਇਸਤਰੀ ਇਸ ਖੂਹ ਦੇ ਜਲ ਨਾਲ ਬਾਰਾਂ ਪੰਚਮੀਆਂ ਇਸ਼ਨਾਨ ਕਰੇਗੀ, ਉਹ ਪੁੱਤਰ ਦੀ ਦਾਤ ਪ੍ਰਾਪਤ ਕਰੇਗੀ। ਪੁੱਤਰ ਦੀ ਪ੍ਰਾਪਤੀ ਦੀ ਇੱਛਾ ਵਾਲੇ ਮਾਈ ਭਾਈ ਇੱਥੇ ਹਰ ਪੰਚਮੀ ਹਾਜ਼ਰ ਹੁੰਦੇ ਹਨ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇੱਥੇ ਹਰ ਸਾਲ ਬਸੰਤ ਪੰਚਮੀ ਦਾ ਬੜਾ ਭਾਰੀ ਮੇਲਾ ਲੱਗਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ 'ਤੇ ਪਿੰਡ ਗੁਰੂ ਕੀ ਵਡਾਲੀ ਵਿੱਚ ਹੁਣ ਇੱਕ ਬੜਾ ਸੁੰਦਰ ਨਵਾਂ ਗੁਰਦੁਆਰਾ ਬਣਿਆ ਹੋਇਆ ਹੈ। ਹਰ ਸਾਲ ਇੱਥੇ ਸਤਿਗੁਰੂ ਜੀ ਦੇ ਜਨਮ ਦੀ ਖੁਸ਼ੀ ਵਿੱਚ ਬੜਾ ਭਾਰੀ ਮੇਲਾ ਲੱਗਦਾ ਹੈ। ਸ੍ਰੀ ਗੁਰੂ ਹਰਗੋਬਿੰਦ ਜੀ ਦੇ ਜਨਮ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅਕਾਲ ਪੁਰਖ ਤੇ ਸਤਿਗੁਰ ਅਕਾਲ ਪੁਰਖ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ੁਕਰਾਨੇ ਵਜੋਂ ਇਹ ਸ਼ਬਦ ਉਚਾਰਿਆ। ਸ਼ੁਕਰਾਨੇ ਵਜੋਂ ਇਹ ਸ਼ਬਦ ਉਚਾਰਿਆ। ਆਸਾ ਮਹੱਲਾ ਪੰਜਵਾਂ। ਸਤਿਗੁਰ ਸੱਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰ ਮਹਿ ਆਇ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਵਿੰਦ ਕਾ, ਪ੍ਰਗਟ ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ। ਜਨਮ ਲੀਆ, ਮਿਟਿਆ ਸੋਗ ਮਹਾ ਅਨੰਦ ਥੀਆ। ਗੁਰਬਾਣੀ ਸਖੀ ਅਨੰਦ ਗਾਵੇ, ਸਾਚੇ ਸਾਹਿਬ ਕੇ ਮਨ ਭਾਵੇ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦੇ ਬਹਾਲੀ। ਮਨ ਚੰਦਿਆ ਸਤਿਗੁਰ ਦੀ ਮਾਇਆ, ਭਏ ਅਚਿੱਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਨ, ਬੁਲਾਇਆ ਬੋਲੇ ਗੁਰ ਕੇ ਭਾਣ। ਗੁੰਜੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ।
ਅੱਗੇ ਸਾਖੀ ਸ੍ਰੀ ਗੁਰੂ ਅਰਜਨ ਦੇਵ ਜੀ ਵਡਾਲੀ ਤੋਂ ਅੰਮ੍ਰਿਤਸਰ ਵਾਪਸ ਆਉਣਾ। ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਦੋ ਸਾਲਾਂ ਦੇ ਹੋ ਗਏ ਅਤੇ ਪ੍ਰਿਥੀ ਚੰਦ ਆਦਿ ਵਿਰੋਧੀ ਵੀ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਮਰਵਾਉਣ ਦੀਆਂ ਚਾਲਾਂ ਵਿੱਚ ਸਫਲ ਰਹਿਣ ਕਰਕੇ ਕੁਝ ਢਿੱਲੇ ਪੈ ਗਏ, ਤਾਂ ਸਤਿਗੁਰੂ ਅਰਜਨ ਦੇਵ ਜੀ ਜੀ ਸਣੇ ਪਰਿਵਾਰ ਅੰਮ੍ਰਿਤਸਰ ਵਾਪਸ ਆ ਗਏ। ਸ਼ਹਿਰ ਨਿਵਾਸੀਆਂ ਨੇ ਸਤਿਗੁਰੂ ਜੀ ਤੇ ਸਾਹਿਬਜ਼ਾਦਾ ਜੀ ਦਾ ਬੜੇ ਪ੍ਰੇਮ ਨਾਲ ਸਵਾਗਤ ਕੀਤਾ ਅਤੇ ਬੜੀਆਂ ਖੁਸ਼ੀਆਂ ਮਨਾਈਆਂ। ਸਤਿਗੁਰੂ ਜੀ ਨੇ ਆਪਣੇ ਸੁਪੁੱਤਰ ਨੂੰ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟਿਕਾਇਆ, ਪ੍ਰਸ਼ਾਦ ਕਰਾਇਆ ਤੇ ਫੇਰ ਗੁਰੂ ਕੇ ਮਹਿਲ ਵਿੱਚ ਪ੍ਰਵੇਸ਼ ਕੀਤਾ। ਮਾਤਾ ਗੰਗਾ ਜੀ ਸਾਹਿਬਜ਼ਾਦਾ ਜੀ ਨੂੰ ਆਪਣੇ ਜੇਠ ਪ੍ਰਿਥੀ ਚੰਦ ਤੇ ਜਠਾਣੀ ਕਰਮੋ ਨੂੰ ਮੱਥਾ ਟਿਕਾਉਣ ਲਈ ਉਹਨਾਂ ਦੇ ਘਰ ਲੈ ਗਈ। ਬਾਲਕ ਨੂੰ ਪ੍ਰਿਥੀ ਚੰਦ ਤੇ ਕਰਮੋ ਦੇ ਚਰਨਾਂ 'ਤੇ ਮੱਥਾ ਟਿਕਾਇਆ ਤੇ ਕਿਹਾ ਕਿ ਇਹ ਬਾਲਕ ਆਪ ਜੀ ਦੀ ਕਿਰਪਾ ਨਾਲ ਹੋਇਆ ਹੈ। ਪ੍ਰਿਥੀ ਚੰਦ ਨੇ ਬਾਲਕ ਨੂੰ ਚਿਰੰਜੀਵ ਹੋਵੇ ਅਸੀਸ ਦਿੱਤਾ। ਨਿਰਾਸ਼ ਮਨ ਨਾਲ ਕਰਮੋ ਨੇ ਵੀ ਸਾਹਿਬਜ਼ਾਦਾ ਨੂੰ ਅਸੀਸ ਦਿੱਤੀ। ਫਿਰ ਮਾਤਾ ਜੀ ਨੇ ਮਹਾਂਦੇਵ ਦੇ ਚਰਨਾਂ 'ਤੇ ਬਾਲਕ ਨੂੰ ਮੱਥਾ ਟਿਕਾਇਆ ਤੇ ਅਸੀਸ ਲਈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦਾ ਜੀ ਦੇ ਜਨਮ ਦੀ ਖੁਸ਼ੀ ਵਿੱਚ ਇੱਕ ਬੜਾ ਭਾਰੀ ਜੱਗ ਕੀਤਾ ਅਤੇ ਸਭ ਸ਼ਹਿਰ ਨਿਵਾਸੀਆਂ ਅਤੇ ਸੰਬੰਧੀਆਂ ਨੂੰ ਇਸ ਜੱਗ ਵਿੱਚ ਸੱਦਿਆ। ਕਈ ਤਰ੍ਹਾਂ ਦੇ ਪਕਵਾਨ ਸਭ ਨੂੰ ਛਕਾਏ ਗਏ ਤੇ ਸਭ ਦੀਆਂ ਸ਼ੁਭ ਅਸੀਸਾਂ ਲਈਆਂ। ਅੱਗੇ ਸਾਖੀ ਸਾਹਿਬਜ਼ਾਦਾ ਜੀ ਨੂੰ ਬਾਬਾ ਬੁੱਢਾ ਜੀ ਪਾਸ ਪੜ੍ਹਨੇ ਪਾਉਣਾ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੰਜ ਵਰ੍ਹਿਆਂ ਦੇ ਹੋਏ ਤਾਂ ਗੁਰੂ ਜੀ ਨੇ ਆਪ ਜੀ ਨੂੰ ਬਾਬਾ ਬੁੱਢਾ ਜੀ ਪਾਸ ਪੜ੍ਹਨ ਲਈ ਬਿਠਾਇਆ। ਬਾਬਾ ਬੁੱਢਾ ਜੀ ਨੇ ਪਹਿਲੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਅਤੇ ਫਿਰ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਪੱਟੀ ਉੱਤੇ ਗੁਰਮੁਖੀ ਅੱਖਰ ਦੀ ਪੈਂਤੀ ਊੜਾ ਆੜਾ ਲਿਖ ਦਿੱਤੀ। ਸਾਹਿਬਜ਼ਾਦਾ ਜੀ ਹਰ ਰੋਜ਼ ਬਾਬਾ ਜੀ ਤੋਂ ਬੜੇ ਸਤਿਕਾਰ ਨਾਲ ਵਿੱਦਿਆ ਪ੍ਰਾਪਤ ਕਰਦੇ। ਥੋੜ੍ਹੇ ਸਮੇਂ ਵਿੱਚ ਹੀ ਸਾਹਿਬਜ਼ਾਦਾ ਜੀ ਅੱਖਰੀ ਵਿੱਦਿਆ ਵਿੱਚ ਨਿਪੁੰਨ ਹੋ ਗਏ। ਉਪਰੰਤ ਜਦ ਸਾਹਿਬਜ਼ਾਦਾ ਜੀ ਨੌ ਦਸ ਸਾਲ ਦੇ ਹੋ ਗਏ ਤਾਂ ਬਾਬਾ ਬੁੱਢਾ ਜੀ ਬੁੱਢਾ ਜੀ ਨੇ ਆਪ ਜੀ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕਰ ਦਿੱਤੀ। ਸ਼ਸਤਰ ਵਿੱਦਿਆ ਵਿੱਚ ਤੀਰ-ਅੰਦਾਜ਼ੀ, ਨੇਜ਼ਾਬਾਜ਼ੀ, ਤਲਵਾਰ ਅਤੇ ਗੱਤਕਾ ਬਾਜ਼ੀ ਸਿਖਾਈ ਜਾਂਦੇ ਸਨ। ਇਸ ਸਿਖਲਾਈ ਨੂੰ ਪੱਕਿਆਂ ਕਰਨ ਲਈ ਸਾਹਿਬਜ਼ਾਦਾ ਜੀ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਜਾਂਦੇ ਅਤੇ ਆਪਣੀ ਵਿੱਦਿਆ ਦੇ ਕਰਤੱਬ ਦਿਖਾ ਕੇ ਸਭ ਨੂੰ ਪ੍ਰਸੰਨ ਕਰਦੇ। ਸ੍ਰੀ ਗੁਰੂ ਹਰਗੋਬਿੰਦ ਜੀ ਬਾਬਾ ਜੀ ਦਾ ਵਿੱਦਿਆ ਬਾਬਾ ਜੀ ਦਾ ਵਿੱਦਿਆ ਗੁਰੂ ਹੋਣ ਕਰਕੇ ਬੜਾ ਸਤਿਕਾਰ ਕਰਦੇ ਤੇ ਸੇਵਾ ਕਰਦੇ ਸਨ। ਅੱਗੇ ਸਾਖੀ ਬਾਬਾ ਬੁੱਢਾ ਜੀ ਨੇ ਗੁਰਬਾਣੀ ਗੁਰਬਾਣੀ ਦੀਆਂ ਪੋਥੀਆਂ ਲੈਣ ਲਈ ਗੋਇੰਦਵਾਲ ਜਾਣਾ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦੀਵਾਨ ਵਿੱਚ ਇੱਕ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ, ਕਈ ਸੁਆਰਥੀ ਆਪਣੇ ਮਤਲਬ ਦੀ ਬਾਣੀ ਰਚ ਕੇ ਉਸ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਖ ਦਿੰਦੇ ਹਨ। ਇਸ ਤਰ੍ਹਾਂ ਸਿੱਖ ਨਿਰਣਾ ਨਹੀਂ ਕਰ ਸਕਦੇ ਕਿ ਇਹ ਬਾਣੀ ਸਹੀ ਹੈ ਜਾਂ ਗਲਤ। ਸੋ ਆਪ ਕਿਰਪਾ ਕਰਕੇ ਸਾਰੇ ਸਤਿਗੁਰਾਂ ਦੀ ਬਾਣੀ ਇਕੱਤਰ ਕਰਕੇ ਇੱਕ ਗ੍ਰੰਥ ਤਿਆਰ ਕਰੋ, ਜਿਸ ਨੂੰ ਪੜ੍ਹ ਸੁਣ ਕੇ ਸਿੱਖ ਆਪਣਾ ਉਧਾਰ ਕਰ ਸਕਣ। ਸਿੱਖਾਂ ਦੀ ਇਹ ਬੇਨਤੀ ਪ੍ਰਵਾਨ ਕਰਕੇ ਸ੍ਰੀ ਪ੍ਰਵਾਨ ਕਰਕੇ ਗੁਰੂ ਜੀ ਨੇ ਕਿਹਾ ਕਿ ਪਹਿਲੇ ਵੱਡੇ ਸਤਿਗੁਰ ਦੀ ਬਾਣੀ ਪੋਥੀਆਂ ਦੇ ਰੂਪ ਵਿੱਚ ਲਿਖੀ ਸ੍ਰੀ ਗੁਰੂ ਅਮਰਦਾਸ ਜੀ ਦੇ ਵੱਡੇ ਸੁਪੁੱਤਰ ਬਾਬਾ ਮੋਹਨ ਜੀ ਪਾਸ ਗੋਇੰਦਵਾਲ ਹੈ। ਪਹਿਲਾਂ ਉਹ ਪੋਥੀਆਂ ਆਉਣ ਤਾਂ ਹੀ ਇਹ ਕਾਰਜ ਆਰੰਭ ਹੋ ਸਕਦਾ ਹੈ। ਆਪ ਜੀ ਨੇ ਗ੍ਰੰਥ ਤਿਆਰ ਕਰਨ ਦਾ ਫੈਸਲਾ ਕਰ ਲਿਆ। ਇਸ ਕਾਰਜ ਲਈ ਸਤਿਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਗੋਇੰਦਵਾਲ ਭੇਜਿਆ। ਭਾਈ ਸਾਹਿਬ ਜੀ ਨੇ ਗੋਇੰਦਵਾਲ ਜਾ ਕੇ ਬਾਬਾ ਮੋਹਨ ਜੀ ਤੋਂ ਪੋਥੀਆਂ ਲੈਣ ਦਾ ਯਤਨ ਕੀਤਾ, ਪਰ ਬਾਬਾ ਜੀ ਨੇ ਚੁਬਾਰੇ ਦਾ ਬੂਹਾ ਹੀ ਨਾ ਖੋਲ੍ਹਿਆ। ਭਾਈ ਗੁਰਦਾਸ ਜੀ ਦਾ ਯਤਨ ਸਫਲ ਨਾ ਹੋਇਆ ਤੇ ਉਹ ਖਾਲੀ ਹੱਥ ਮੁੜ ਆਏ। ਫੇਰ ਬਾਬਾ ਬੁੱਢਾ ਜੀ ਨੇ ਕਿਹਾ, ਸੱਚੇ ਪਾਤਸ਼ਾਹ, ਜੇ ਆਗਿਆ ਹੋਵੇ ਤਾਂ ਮੈਂ ਜਾ ਕੇ ਬਾਬਾ ਮੋਹਨ ਜੀ ਤੋਂ ਪੋਥੀਆਂ ਲਿਆਵਾਂ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਹਾਂ ਬਾਬਾ ਜੀ, ਤੁਸੀਂ ਜਾਓ, ਜੇ ਭਲਾ ਤੁਹਾਡੇ ਗਿਆਂ ਇਹ ਕਾਰਜ ਹੋ ਜਾਏ। ਸਤਿਗੁਰੂ ਜੀ ਦਾ ਹੁਕਮ ਲੈ ਕੇ ਬਾਬਾ ਬੁੱਢਾ ਜੀ ਗੋਇੰਦਵਾਲ ਪਹੁੰਚ ਗਏ। ਆਪ ਨੇ ਵੀ ਬਹੁਤ ਉਪਰਾਲਾ ਕੀਤਾ ਅਤੇ ਚੁਬਾਰੇ ਦੀ ਚੂਥੀ ਪੁੱਟ ਕੇ ਵੀ ਬਾਬਾ ਮੋਹਨ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਬਾਬਾ ਜੀ ਦੀ ਸਮਾਧੀ ਨਾ ਖੁੱਲ੍ਹੀ। ਬਾਬਾ ਬੁੱਢਾ ਜੀ ਵੀ ਬਾਬਾ ਮੋਹਨ ਜੀ ਨੂੰ ਨਮਸਕਾਰ ਕਰਕੇ ਖਾਲੀ ਹੱਥ ਵਾਪਸ ਅੰਮ੍ਰਿਤਸਰ ਆ ਗਏ। ਸਤਿਗੁਰ ਜੀ ਦਾ ਹੁਕਮ ਲੈ ਕੇ ਬਾਬਾ ਬੁੱਢਾ ਜੀ ਨੇ ਸਾਰਾ ਸਮਾਚਾਰ ਦੱਸਿਆ।
ਤਾਂ ਗੁਰੂ ਜੀ ਨੇ ਆਪ ਪੋਥੀਆਂ ਲਿਆਉਣ ਲਈ ਤਿਆਰ ਹੋਏ। ਦੂਜੇ ਦਿਨ ਗੁਰੂ ਜੀ ਅਰਦਾਸ ਕਰਕੇ ਤੇ ਆਪਣੇ ਨਾਲ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਆਦਿ ਮੁਖੀ ਸਿੱਖਾਂ ਨੂੰ ਲੈ ਕੇ ਗੋਇੰਦਵਾਲ ਪਹੁੰਚ ਗਏ। ਰਾਤ ਵਿਸ਼ਰਾਮ ਕਰਕੇ ਅੰਮ੍ਰਿਤ ਵੇਲੇ ਗੁਰੂ ਜੀ ਤੰਬੂਰਾ ਹੱਥ ਵਿੱਚ ਲੈ ਕੇ ਬਾਬਾ ਮੋਹਨ ਜੀ ਦੇ ਚੁਬਾਰੇ ਹੇਠਾਂ ਗਲੀ ਵਿੱਚ ਬੈਠ ਗਏ ਤੇ ਗਉੜੀ ਰਾਗ ਵਿੱਚ ਇਹ ਸ਼ਬਦ ਗਾਇਨ ਕਰਨ ਲੱਗ ਪਏ। ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰਾਂ, ਮੋਹਣ ਤੇਰੇ ਸੋਹਣ ਦੁਆਰ ਜਿਉ ਸੰਤ ਧਰਮਸਾਲਾ। ਜਦੋਂ ਇਹ ਸਾਰਾ ਸ਼ਬਦ ਸਤਿਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਗਾਇਨ ਕੀਤਾ ਤਾਂ ਬਾਬਾ ਮੋਹਨ ਜੀ ਇਸ ਸ਼ਬਦ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਆਪ ਨੇ ਸਮਾਧੀ ਤੋਂ ਉੱਠ ਕੇ ਗੁਰੂ ਜੀ ਨੂੰ ਪੋਥੀਆਂ ਦਿੱਤੀਆਂ ਤੇ ਆਪ ਫਿਰ ਚੁਬਾਰੇ ਵਿੱਚ ਜਾ ਕੇ ਸਮਾਧੀ ਵਿੱਚ ਲੀਨ ਹੋ ਗਏ। ਸਤਿਗੁਰੂ ਜੀ ਨੇ ਬਾਬਾ ਮੋਹਨ ਜੀ ਤੋਂ ਬੜੇ ਸਤਿਕਾਰ ਨਾਲ ਗੁਰਬਾਣੀ ਦੀਆਂ ਪੋਥੀਆਂ ਲਈਆਂ ਤੇ ਪਾਲਕੀ ਵਿੱਚ ਪੋਥੀਆਂ ਰੱਖ ਕੇ ਸਿੱਖਾਂ ਤੋਂ ਪਾਲਕੀ ਚੁਕਵਾ ਕੇ ਅੰਮ੍ਰਿਤਸਰ ਪਹੁੰਚ ਗਏ। ਅੰਮ੍ਰਿਤਸਰ ਪਹੁੰਚ ਕੇ ਸਤਿਗੁਰੂ ਜੀ ਨੇ ਇਸ ਕਾਰਜ ਦੇ ਆਰੰਭ ਕਰਨ ਲਈ ਕੋਈ ਬੜਾ ਸੁੰਦਰ ਤੇ ਇਕਾਂਤ ਜਗ੍ਹਾ ਢੂੰਡਣ ਲਈ ਬਾਬਾ ਬੁੱਢਾ ਜੀ ਨੂੰ ਕਿਹਾ। ਬਾਬਾ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਤੋਂ ਜ਼ਰਾ ਦੂਰ ਬੜੇ ਸੰਘਣੇ ਜੰਗਲ ਵਿੱਚ ਇੱਕ ਪਾਣੀ ਦੀ ਛੱਪੜੀ ਕਿਨਾਰੇ ਬੇਰੀਆਂ ਦੀ ਸੰਘਣੀ ਛਾਂ ਵਾਲੀ ਜਗ੍ਹਾ ਪਸੰਦ ਕੀਤੀ। ਸਤਿਗੁਰੂ ਜੀ ਨੇ ਵੀ ਇਸ ਜਗ੍ਹਾ ਨੂੰ ਵੇਖਿਆ ਤੇ ਬਾਬਾ ਜੀ ਦੀ ਇਸ ਚੁਣੀ ਜਗ੍ਹਾ ਨੂੰ ਬੜਾ ਪਸੰਦ ਕੀਤਾ। ਆਪ ਨੇ ਸਿੱਖਾਂ ਨੂੰ ਆਗਿਆ ਕੀਤੀ ਕਿ ਇਸ ਜਗ੍ਹਾ ਇਸ ਜਗ੍ਹਾ ਨੂੰ ਸਾਫ਼ ਕਰਕੇ ਇੱਥੇ ਤੰਬੂ ਕਨਾਤਾਂ ਲਗਵਾ ਦਿਓ। ਅੱਗੇ ਸਾਖੀ ਸਤਿਗੁਰ ਜੀ ਨੇ ਬੀੜ ਤਿਆਰ ਕਰਕੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪਣਾ। ਇਹ ਸਾਖੀ ਆਪਾਂ ਅੱਗੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਨੀਆਂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।